ਬੇਰੁਜ਼ਗਾਰੀ ਅਤੇ ਆਰਥਿਕ ਵਿਕਾਸ ਦੀ ਘਾਟ ਕਾਰਨ ਨਾਗਰਿਕ ਅਤੇ ਪ੍ਰਵਾਸੀ ਹੁਣ ਨਿਊਜ਼ੀਲੈਂਡ ਛੱਡਣ ਲੱਗੇ ਹਨ। ਸਟੈਟਿਸਟਿਕ ਨਿਊਜ਼ੀਲੈਂਡ ਦੁਆਰਾ ਜਾਰੀ ਕੀਤੇ ਗਏ ਡੇਟਾ ਅਨੁਸਾਰ ਜੂਨ ਦੋ ਹਜ਼ਾਰ ਚੌਵੀ ਤੱਕ ਇੱਕ ਲੱਖ ਇਕੱਤੀ ਹਜ਼ਾਰ ਲੋਕ ਨਿਊਜ਼ੀਲੈਂਡ ਛੱਡ ਚੁੱਕੇ ਹਨ, ਜੋ ਕਿਸੇ ਵੀ ਸਾਲਾਨਾ ਮਿਆਦ ਲਈ ਇੱਕ ਰਿਕਾਰਡ ਸੰਖਿਆ ਹੈ। ਅੰਕੜੇ ਦਰਸਾਉਂਦੇ ਹਨ ਕਿ ਦੇਸ਼ ਛੱਡਣ ਵਾਲੇ ਅੱਸੀ ਹਜ਼ਾਰ ਤੋਂ ਵੱਧ ਨਾਗਰਿਕ ਹਨ, ਜੋ ਕੋਵਿਡ ਉੱਨੀ ਮਹਾਂਮਾਰੀ ਤੋਂ ਪਹਿਲਾਂ ਛੱਡਣ ਵਾਲੇ ਲੋਕਾਂ ਨਾਲੋਂ ਲਗਭਗ ਦੁੱਗਣੇ ਹਨ। ਇੱਕ ਹੋਰ ਰਿਪੋਰਟ ਅਨੁਸਾਰ ਪ੍ਰਵਾਸ ਕਰਨ ਵਾਲੇ ਜ਼ਿਆਦਾਤਰ ਲੋਕ ਆਸਟ੍ਰੇਲੀਆ ਵੱਲ ਵਧ ਰਹੇ ਹਨ। ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਨਿਊਜ਼ੀਲੈਂਡ ਦੀ ਅਰਥ ਵਿਵਸਥਾ ਸੰਘਰਸ਼ ਕਰ ਰਹੀ ਹੈ, ਕਿਉਂਕਿ ਕੇਂਦਰੀ ਬੈਂਕ ਨੇ ਉੱਨੀ ਸੌ ਨੜਿਨਵੇਂ 'ਚ ਅਧਿਕਾਰਤ ਨਕਦ ਦਰ ਸ਼ੁਰੂ ਕੀਤੇ ਜਾਣ ਤੋਂ ਬਾਅਦ ਦਰਾਂ 'ਚ ਹੁਣ ਤੱਕ ਸਭ ਤੋਂ ਵੱਧ ਪੰਜ ਸੌ ਇੱਕੀ ਆਧਾਰ ਅੰਕਾਂ ਦਾ ਵਾਧਾ ਕੀਤਾ ਹੈ। ਵਿਆਜ ਦਰਾਂ ਉੱਚੀਆਂ ਬਣੀਆਂ ਰਹਿਣ ਕਾਰਨ ਵੀ ਲੋਕਾਂ ਨੇ ਦੇਸ਼ ਛੱਡਣ ਦਾ ਫੈਸਲਾ ਕੀਤਾ ਹੈ। ਸਟੇਟਸ ਐਨਜ਼ੈਡ ਦੇ ਅਨੁਸਾਰ ਮਾਰਚ ਦੋ ਹਜ਼ਾਰ ਚੌਵੀ ਦੀ ਤਿਮਾਹੀ ਵਿੱਚ ਨਿਊਜ਼ੀਲੈਂਡ 'ਚ ਬੇਰੁਜ਼ਗਾਰ ਵਿਅਕਤੀਆਂ ਦੀ ਗਿਣਤੀ ਇਕੱਤੀ ਹਜ਼ਾਰ ਵੱਧ ਗਈ ਹੈ, ਜਿਸ ਨਾਲ ਬੇਰੁਜ਼ਗਾਰੀ ਦਰ ਚਾਰ ਪੁਆਇੰਟ ਤਿੰਨ ਫੀਸਦੀ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬੇਰੁਜ਼ਗਾਰੀ ਦਰ ਪਿਛਲੀ ਤਿਮਾਹੀ ਦੇ ਚਾਰ ਫੀਸਦੀ ਤੋਂ ਉੱਪਰ ਹੈ। ਇਹ ਮਾਰਚ ਦੋ ਹਜ਼ਾਰ ਤੇਈ ਦੀ ਤਿਮਾਹੀ ਦੇ ਤਿੰਨ ਪੁਆਇੰਟ ਚਾਰ ਫੀਸਦੀ ਤੋਂ ਜ਼ੀਰੋ ਪੁਆਇੰਟ ਨੌ ਫੀਸਦੀ ਜ਼ਿਆਦਾ ਹੈ। ਐਨਜ਼ੈਡ ਨੇ ਆਸਟ੍ਰੇਲੀਆ ਨੂੰ ਮਾਈਗ੍ਰੇਸ਼ਨ ਦੇ ਆਰਜ਼ੀ ਡਾਟਾ ਵੀ ਜਾਰੀ ਕੀਤਾ ਹੈ। ਇਹ ਦਰਸਾਉਂਦਾ ਹੈ ਕਿ ਨਿਊਜ਼ੀਲੈਂਡ ਦੇ ਤਰਵੰਜਾ ਫੀਸਦੀ ਨਾਗਰਿਕ ਸਤੰਬਰ ਦੋ ਹਜ਼ਾਰ ਤੇਈ ਵਿੱਚ ਆਸਟ੍ਰੇਲੀਆ ਚਲੇ ਗਏ ਹਨ। ਹਾਲ ਹੀ ਦੇ ਸਾਲਾਂ ਵਿੱਚ ਨਿਊਜ਼ੀਲੈਂਡ ਦੇ ਨੌਜਵਾਨ ਪੇਸ਼ੇਵਰਾਂ ਅਤੇ ਗ੍ਰੈਜੂਏਟਾਂ ਨੇ ਉੱਚ ਰਹਿਣ ਸਹਿਣ ਦੀਆਂ ਲਾਗਤਾਂ ਅਤੇ ਨੌਕਰੀਆਂ ਦੀ ਲਗਾਤਾਰ ਘਾਟ ਕਾਰਨ ਦੇਸ਼ ਛੱਡਣ ਦੀ ਰਿਪੋਰਟ ਦਿੱਤੀ ਹੈ। ਬਹੁਤ ਸਾਰੇ ਨੌਜਵਾਨ ਨਿਊਜ਼ੀਲੈਂਡ ਵਾਸੀਆਂ ਲਈ ਸਕੂਲ ਜਾਂ ਉੱਚ ਸਿੱਖਿਆ ਪੂਰੀ ਕਰਨ ਤੋਂ ਬਾਅਦ ਵਿਦੇਸ਼ ਜਾਣਾ ਇੱਕ ਰਸਮ ਮੰਨਿਆ ਜਾਂਦਾ ਹੈ। ਇਨਫੋਮੈਟਿਕਸ ਦੇ ਮੁੱਖ ਅਰਥਸ਼ਾਸਤਰੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਜ਼ਿਆਦਾਤਰ ਨਿਊਜ਼ੀਲੈਂਡ ਵਾਸੀ ਆਸਟ੍ਰੇਲੀਆ ਵੱਲ ਜਾ ਰਹੇ ਹਨ, ਜੋ ਦਰਸਾਉਂਦਾ ਹੈ ਕਿ ਵੱਡੀ ਗਿਣਤੀ ਵਿੱਚ ਲੋਕ ਅਤੇ ਪਰਿਵਾਰ ਮੌਕਿਆਂ ਦੀ ਤਲਾਸ਼ ਕਰ ਰਹੇ ਹਨ। ਆਸਟ੍ਰੇਲੀਆ ਰੋਜ਼ਗਾਰਦਾਤਾ ਅਕਸਰ ਨਿਊਜ਼ੀਲੈਂਡ ਦੇ ਕਾਮਿਆਂ ਨੂੰ ਉੱਚ ਤਨਖਾਹ ਤੇ ਬਿਹਤਰ ਕੰਮ ਕਰਨ ਦੀਆਂ ਸਥਿਤੀਆਂ ਦੀ ਪੇਸ਼ਕਸ਼ ਨਾਲ ਭਰਤੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਓਸਲਰ ਨੇ ਕਿਹਾ ਕਿ ਨਿਊਜ਼ੀਲੈਂਡ ਦੇ ਲੋਕਾਂ ਲਈ ਦੇਸ਼ ਛੱਡਣਾ ਆਮ ਗੱਲ ਹੈ, ਪਰ ਜੇਕਰ ਰਿਹਾਇਸ਼ ਦੀ ਸਮਰੱਥਾ ਅਤੇ ਨੌਕਰੀਆਂ ਦੇ ਮੁੱਦੇ ਜਾਰੀ ਰਹਿੰਦੇ ਹਨ ਤਾਂ ਲੋਕਾਂ ਨੂੰ ਵਾਪਸ ਆਉਣ ਲਈ ਮਨਾਉਣਾ ਮੁਸ਼ਕਲ ਹੋਵੇਗਾ। ਅਤੇ ਹੁਣ ਬੇਰੁਜ਼ਗਾਰੀ ਅਤੇ ਆਰਥਿਕ ਵਿਕਾਸ ਦੀ ਘਾਟ ਕਾਰਨ ਨਾਗਰਿਕ ਅਤੇ ਪ੍ਰਵਾਸੀ ਹੁਣ ਨਿਊਜ਼ੀਲੈਂਡ ਛੱਡਣ ਲੱਗੇ ਹਨ। ਸਟੈਟਿਸਟਿਕ ਨਿਊਜ਼ੀਲੈਂਡ ਦੁਆਰਾ ਜਾਰੀ ਕੀਤੇ ਗਏ ਡੇਟਾ ਅਨੁਸਾਰ ਜੂਨ ਦੋ ਹਜ਼ਾਰ ਚੌਵੀ ਤੱਕ ਇੱਕ ਲੱਖ ਇਕੱਤੀ ਹਜ਼ਾਰ ਦੋ ਸੌ ਲੋਕ ਨਿਊਜ਼ੀਲੈਂਡ ਛੱਡ ਚੁੱਕੇ ਹਨ।